ਜਦੋਂ ਕੋਈ ਚੀਜ਼ ਖੁੱਸ ਜਾਂਦੀ ਆ ਨਾ ਇਨਸਾਨ ਕੋਲੋਂ, ਜਾਂ ਕੋਈ ਜੀਵ ਚੜ੍ਹਾਈ ਕਰ ਗਿਆ ਘਰ ਪਰਿਵਾਰ ਦੇ ਵਿੱਚੋਂ, ਜਾਂ ਕੋਈ ਹੋਰ ਨੁਕਸਾਨ ਹੋ ਗਿਆ, ਤੇ ਅਗਿਆਨੀ ਇਨਸਾਨ ਆ ਜਿਹੜਾ ਰੋਸ ਕਰਦਾ, ਗੁਰੂ ਨਾਲ ਗੁੱਸਾ ਕਰਦਾ, ਗੁਰੂ ਤੇ ਗੁੱਸਾ ਕਰਦਾ, ਗੁਰੂ ਨੂੰ ਉਲਾਂਭੇ ਦਿੰਦਾ। ਮਹਾਰਾਜ ਕਹਿੰਦੇ ਫਿਰ ਨਾ ਜੇ ਅਗਿਆਨੀ ਮਨ ਰੋਸ ਕਰੇ ਤਾਂ ਇਹ ਅਗਿਆਨੀ ਮਨ ਵਿੱਚ ਰੋਸਾ ਕਰਦਾ ਹੈ। ਜਦੋਂ ਮਨ ਨੂੰ ਰੋਸਾ ਹੁੰਦਾ ਨਾ, ਫਿਰ ਮਹਾਰਾਜ ਕਹਿੰਦੇ ਆਪਣੀ ਪ੍ਰਤੀਤ ਆਪ ਹੀ ਖੋਵੇ। ਜੇ ਗੁਰੂ ਨਾਲ ਰੋਸ ਕਰਦਾ, ਗੁਰੂ ਨੂੰ ਉਲਾਂਭੇ ਦਿੰਦਾ, ਮਹਾਰਾਜ ਕਹਿੰਦੇ ਇਸ ਤਰ੍ਹਾਂ ਆਪਣਾ ਇਤਬਾਰ ਆਪ ਹੀ ਗਵਾ ਲੈਂਦਾ ਹੈ ਮਨੁੱਖ। ਬਹੁਰ ਉਸ ਕਾ ਵਿਸ਼ਵਾਸ ਨਾ ਹੋਵੇ। ਮਹਾਰਾਜ ਕਹਿੰਦੇ ਫੇਰ ਨਾ ਮੁੜ ਉਸ ਦਾ ਵਿਸਾਹ ਨਹੀਂ ਕੀਤਾ ਜਾਂਦਾ। ਜੇ ਬੰਦਾ ਕੋਈ ਗੁਰੂ ਨਾਲ ਹੀ ਗਿਲਾ ਕਰਦਾ, ਫਿਰ ਗੁਰੂ ਵਿਸ਼ਵਾਸ ਨਹੀਂ ਕਰਦਾ ਉਹਦੇ ਤੇ। ਅੱਗੇ ਮਹਾਰਾਜ ਦੱਸਦੇ ਨੇ, ਜਿਸ ਕੀ ਵਸਤ ਤਿਸ ਆਗੇ ਰਾਖੇ, ਪ੍ਰਭ ਕੀ ਆਗਿਆ ਮਾਨੇ ਮਾਥੇ। ਜਿਸ ਪ੍ਰਭੂ ਦੀ ਬਖਸ਼ੀ ਹੋਈ ਚੀਜ਼ ਹੈ, ਉਸ ਦੇ ਅੱਗੇ ਆਪ ਹੀ ਖੁਸ਼ੀ ਨਾਲ ਰੱਖ ਦੇ। ਤਾਂ ਮਹਾਰਾਜ ਕਹਿੰਦੇ ਪ੍ਰਭ ਕੀ ਆਗਿਆ ਮਾਨੇ ਮਾਥੇ, ਤੇ ਪ੍ਰਭੂ ਦਾ ਹੁਕਮ ਕੋਈ ਚੀਜ਼ ਖੁੱਸਣ ਵੇਲੇ ਸਿਰ ਮੱਥੇ ਮੰਨ ਲਏ ਮਨੁੱਖ। ਫਿਰ ਮਹਾਰਾਜ ਕਹਿੰਦੇ ਉਸ ਤੇ ਚੌਗਣ ਕਰੇ ਨਿਹਾਲ। ਜਿਵੇਂ ਆਪਾਂ ਕੱਲ੍ਹ ਗੱਲ ਕਰੀ ਸੀ ਇੱਕ ਇਤਿਹਾਸ ਦੇ ਵਿੱਚੋਂ ਵੀ ਸਤਿਗੁਰੂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਅਕਾਲ ਪੁਰਖ ਵਾਹਿਗੁਰੂ ਦੀ ਬਖਸ਼ੀ ਹੋਈ ਦਾਤ, ਚਾਰੇ ਪੁੱਤਰ, ਮਾਤਾ ਜੀ, 7 ਕੁ ਦਿਨ ਦੇ ਵਿੱਚ ਵਿੱਚ, ਇੱਕ ਹਫ਼ਤੇ ਦੇ ਵਿੱਚ ਵਿੱਚ ਹੀ ਚਾਰੇ ਸਾਹਿਬਜ਼ਾਦੇ ਤੇ ਮਾਤਾ ਜੀ ਸ਼ਹੀਦੀਆਂ ਪਾ ਗਏ ਤੇ ਪੁੱਤਰਾਂ ਨਾਲੋਂ ਪਿਆਰੇ ਗੁਰਸਿੱਖ। ਸਤਿਗੁਰਾਂ ਨੇ ਭੋਰਾ ਵੀ, ਇੱਕ ਵੀ ਕਿਣਕਾ ਮਾਤਰ ਵੀ ਲਾਂਭਾ ਨਹੀਂ ਦਿੱਤਾ ਅਕਾਲ ਪੁਰਖ ਵਾਹਿਗੁਰੂ ਨੂੰ। ਤੇ ਉਸ ਤੇ ਚੌਗਣ ਕਰੇ ਨਿਹਾਲ ਵਾਲੀ ਜਿਹੜੀ ਪੰਕਤੀ ਆ, ਬੰਦ ਕਹਿ ਰਿਹਾ ਬਾਣੀ ਦਾ, ਜੋ ਬਾਣੀ ਦਾ ਬਚਨ ਕਹਿ ਰਿਹਾ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਵਿੱਚੋਂ ਸ਼ਬਦ ਆ ਇਹ, ਸੁਖਮਨੀ ਸਾਹਿਬ ਬਾਣੀ ਆ, ਪੜ੍ਹ ਰਹੇ ਆਪਾਂ। ਤੇ ਮਹਾਰਾਜ ਕਹਿੰਦੇ ਉਸ ਤੇ ਚੌਗਣ ਕਰੇ ਨਿਹਾਲ। ਦਸ਼ਮੇਸ਼ ਪਿਤਾ ਉਦੋਂ ਵੀ ਚਾਰ ਗੁਣਾ ਖੁਸ਼ ਨੇ।
ਕਿਉਂ? ਜਦੋਂ ਮਾਤਾ ਜੀ ਨੇ, ਮਾਤਾਵਾਂ ਨੇ ਇੱਥੇ ਦਮਦਮਾ ਸਾਹਿਬ ਜਾ ਕੇ ਪੁੱਛਿਆ ਵੀ ਮਾਤਾ ਜੀ ਨਹੀਂ ਦਿਖਦੇ ਤੇ ਚਾਰੇ ਲਾਲ ਨਹੀਂ ਦਿਖਦੇ, ਤੇ ਸਤਿਗੁਰਾਂ ਨੇ ਕਿਹਾ ਸੀ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ। ਚਾਰ ਮੋਏ ਤੋ ਕਿਆ ਭਇਆ, ਜੀਵਤ ਕਈ ਹਜ਼ਾਰ। ਉਦੋਂ ਵੱਧ ਖੁਸ਼, ਕਿਉਂਕਿ ਅਕਾਲ ਪੁਰਖ ਵਾਹਿਗੁਰੂ ਨੇ ਚੌਗਣਾ ਨਿਹਾਲ ਕੀਤਾ ਸਤਿਗੁਰਾਂ ਨੂੰ ਫਿਰ। ਕਿਉਂ ਹੈ ਤਾਂ ਰਾਮ ਦਾ ਰੂਪ ਹੀ ਹੈ, ਨਾਮ ਦਾ ਰੂਪ ਹੀ ਆਪ ਵੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ। ਜਾਣੀ ਕਿ ਆਪਾਂ ਨੂੰ ਪ੍ਰੈਕਟੀਕਲ ਕਰਕੇ ਦਿਖਾਇਆ ਗੁਰੂ ਨਾਨਕ ਸਾਹਿਬ ਤੋਂ ਲਾ ਕੇ ਦਸ਼ਮੇਸ਼ ਪਿਤਾ ਤੱਕ। ਤੇ ਸ਼ਬਦ ਵੀ ਇਹੀ ਕਹਿ ਰਿਹਾ, ਸ਼ਬਦ ਵੀ ਸਾਨੂੰ ਇਹੀ ਸਿਖਾ ਰਿਹਾ, ਤੇ ਗੁਰੂ ਸਾਹਿਬਾਂ ਨੇ ਆਪਾਂ ਨੂੰ ਪ੍ਰੈਕਟੀਕਲ ਕਰਕੇ ਵੀ ਦਿਖਾਤਾ। ਮਹਾਰਾਜ ਕਹਿੰਦੇ, ਪ੍ਰਭ ਕੀ ਆਗਿਆ ਮਾਨੇ ਮਾਥੇ, ਪ੍ਰਭੂ ਦੀ ਆਗਿਆ ਹੀ ਇਸ ਤਰ੍ਹਾਂ ਸੀ ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਸਿਰ ਮੱਥੇ ਮੰਨੀ। ਤੇ ਉਸ ਤੋਂ ਬਾਅਦ ਫਿਰ ਉਸ ਤੇ ਚੌਗਣ ਕਰੇ ਨਿਹਾਲ। ਗੁਰੂ ਪਿਆਰਿਆ, ਗੁਰਮੁਖਾ, ਗੁਰੂ ਦਿਆ ਸਿੱਖਾ, ਤੂੰ ਵੀ ਜੇ ਗੁਰੂ ਤੇ ਗਿਲਾ ਨਾ ਕਰੇ, ਗੁਰੂ ਨੂੰ ਲਾਂਭੇ ਨਾ ਦੇਵੇਂ, ਤਾਂ ਜਿਹੜੀ ਉਹਨੇ ਤੈਨੂੰ ਵਸਤੂ ਦਿੱਤੀ ਆ, ਕਿਤੇ ਚਾਈਂ ਚਾਈਂ ਉਹਨੂੰ ਵਾਪਸ ਦੇ ਦੇਵੇਂ। ਜਦੋਂ ਵਾਪਸ ਲੈਂਦਾ ਤਾਂ ਤੈਨੂੰ ਵੀ ਚਾਅ ਹੋਵੇ, ਖੁਸ਼ ਹੋਵੇਂ ਤੂੰ, ਤਾਂ ਫਿਰ ਚੌਗਣਾ ਨਿਹਾਲ ਕਰੇਗਾ ਤੈਨੂੰ ਪ੍ਰਭੂ ਪਰਮਾਤਮਾ। ਅੱਗੇ ਮਹਾਰਾਜ ਕਹਿੰਦੇ ਨੇ, ਨਾਨਕ ਸਾਹਿਬ ਸਦਾ ਦਿਆਲ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ, ਮਾਲਕ ਸਦਾ ਮਿਹਰ ਕਰਨ ਵਾਲਾ ਹੈ। ਅਗਲੇ ਬੰਦ 'ਚ ਹੁਣ ਸਤਿਗੁਰੂ ਦੱਸਦੇ ਨੇ, ਅਨਕ ਭਾਂਤ ਮਾਇਆ ਕੇ ਹੇਤ, ਸਰ ਪਰ ਹੋਵਤ ਜਾਨ ਅਨੇਤ। ਮਾਇਆ ਦੇ ਪਿਆਰ ਅਨੇਕਾਂ ਕਿਸਮਾਂ ਦੇ ਹਨ, ਭਾਵ ਮਾਇਆ ਦੇ ਅਨੇਕਾਂ ਸੋਹਣੇ ਸਰੂਪ ਮਨੁੱਖ ਦੇ ਮਨ ਨੂੰ ਮੋਹਦੇ ਹਨ। ਮਾਇਆ ਦੇ ਮੋਹ, ਧੀਆਂ ਪੁੱਤਰ ਹੋ ਗਏ, ਪੋਤਰੇ ਦੋਹਤੇ ਹੋ ਗਏ, ਹਾਂਜੀ, ਘਰ ਪਰਿਵਾਰ ਹੋ ਗਿਆ, ਘਰ-ਬਾਰ ਹੋ ਗਿਆ, ਸੁੱਖ ਸਹੂਲਤਾਂ ਹੋ ਗਈਆਂ, ਬੈਂਕ ਬੈਲੈਂਸ ਹੋ ਗਿਆ। ਇਹ ਮਾਇਆ ਦੇ ਕਈ, ਮਹਾਰਾਜ ਕਹਿੰਦੇ, ਅਨੇਕਾਂ ਕਿਸਮਾਂ ਦੇ ਹਨ। ਮਾਇਆ ਦੇ ਪਿਆਰ ਅਨੇਕਾਂ ਕਿਸਮਾਂ ਦੇ ਹਨ, ਭਾਵ ਮਾਇਆ ਦੇ ਅਨੇਕਾਂ ਸੋਹਣੇ ਸਰੂਪ ਮਨੁੱਖ ਦੇ ਮਨ ਨੂੰ ਮੋਹਦੇ ਹਨ। ਫੇਰ ਮਹਾਰਾਜ ਕਹਿੰਦੇ, ਸਰ ਪਰ ਹੋਵਤ ਜਾਨ ਅਨੇਤ।
ਪਰ ਇਹ ਸਾਰੇ ਅੰਤ ਨੂੰ ਨਾਸ ਹੋ ਜਾਣ ਵਾਲੇ ਹਨ। ਸਮਝੋ, ਸਾਰੇ ਅੰਤ ਨੂੰ ਨਾਸ ਹੋਣੇ ਨੇ ਇਹ। ਆਪਾਂ ਛੱਡ ਕੇ ਚਲੇ ਜਾਵਾਂਗੇ, ਆਪਣੇ ਕੋਲੋਂ ਖੁੱਸ ਜਾਣੇ ਨੇ। ਕੋਈ ਬਹੁਤ ਹੀ ਪਿਆਰਾ ਜੀਵ ਘਰ ਦਾ ਚਲਿਆ ਜਾਂਦਾ ਵਿਛੋੜਾ ਦੇ ਕੇ। ਜਾਣੀ ਕਿ ਮਹਾਰਾਜ ਸਮਝਾਉਣਾ ਕਰਦੇ ਨੇ ਵੀ ਇਹ ਸੁੱਖ ਸਹੂਲਤਾਂ, ਧੀਆਂ ਪੁੱਤਰ, ਇਹਨਾਂ ਨਾਲੋਂ ਵਿਛੋੜਾ ਤੇਰਾ ਪੈਣਾ ਹੈ ਭਾਈ, ਤੇ ਪ੍ਰਭੂ ਪਰਮਾਤਮਾ ਦੇ ਨਾਮ ਦੇ ਨਾਲ ਜਿਹੜਾ ਤੇਰਾ ਰਿਸ਼ਤਾ ਬਣ ਜਾਣਾ, ਉਹਦੇ ਨਾਲੋਂ ਕਦੇ ਵਿਛੋੜੇਗਾ ਨਹੀਂ ਪਰਮਾਤਮਾ ਤੈਨੂੰ। ਉਹ ਰਿਸ਼ਤਾ ਸਦਾ ਬਣਿਆ ਰਹੇਗਾ ਪ੍ਰਭੂ ਪਰਮਾਤਮਾ ਦੇ ਨਾਮ ਦਾ ਤੇ ਜੀਵ ਆਤਮਾ ਦਾ। ਮਾਇਆ ਦੇ ਸੁੱਖ ਸਹੂਲਤਾਂ ਤਾਂ ਇਸ ਤਰ੍ਹਾਂ ਨੇ, ਮਹਾਰਾਜ ਕਹਿੰਦੇ, ਬਿਰਖ ਕੀ ਛਾਇਆ ਸਿਉ ਰੰਗ ਲਾਵੇ। ਜੇ ਕੋਈ ਮਨੁੱਖ ਰੁੱਖ ਦੀ ਛਾਂ ਨਾਲ ਪਿਆਰ ਪਾ ਬੈਠੇ, ਬਿਰਖ ਕੀ ਛਾਇਆ ਸਿਉ ਰੰਗ ਲਾਵੇ, ਉਹ ਬਿਨਸੇ ਉਹ ਮਨ ਪਛਤਾਵੇ। ਮਹਾਰਾਜ ਕਹਿੰਦੇ ਬਿਰਖ ਦੀ ਛਾਂ ਸਦਾ ਨਹੀਂ ਰਹਿੰਦੀ, ਪਰਛਾਵਾਂ ਢਲ ਜਾਂਦਾ, ਛਾਂ ਚਲੀ ਜਾਂਦੀ ਹੈ। ਜੇ ਬਿਰਖ ਦੀ ਛਾਂ ਨਾਲ ਹੀ ਪਿਆਰ ਪਾ ਕੇ ਬੈਠਾ, ਬਿਰਖ ਦੀ ਛਾਂ ਵਰਗੀਆਂ ਨੇ ਸੁੱਖ ਸਹੂਲਤਾਂ। ਜਿੰਨੀਆਂ ਵੀ ਸੁੱਖ ਸਹੂਲਤਾਂ ਮਿਲੀਆਂ ਨੇ ਮਨੁੱਖ ਤੈਨੂੰ, ਮਹਾਰਾਜ ਕਹਿੰਦੇ ਬਿਰਖ ਦੀ ਛਾਂ ਵਰਗੀਆਂ, ਦਰਖਤ ਦੀ ਛਾਂ ਵਰਗੀਆਂ। ਦਰਖਤ ਦੀ ਸੰਘਣੀ ਛਾਂ, ਬਰੋਟੇ ਦੀ ਸੰਘਣੀ ਛਾਂ, ਆਪਾਂ ਬੈਠ ਕੇ ਜਾਂ ਚੌਂਕੜਾ ਮਾਰ ਕੇ ਜਾਂ ਮੰਜਾ ਡਾਹ ਕੇ ਸੌਂ ਗਏ ਕਹਿ ਲਓ, ਤਾਂ ਕੁਝ ਸਮੇਂ ਬਾਅਦ ਉਹਦਾ ਪਰਛਾਵਾਂ ਢਲ ਕੇ ਪਾਸੇ ਚਲਿਆ ਜਾਏਗਾ ਤੇ ਉੱਥੇ ਧੁੱਪ ਆ ਜਾਣੀ ਆ। ਵੀ ਇੰਨਾ ਵੀ ਪਿਆਰ ਨਾ ਪਾ, ਇਹ ਤੇਰੇ ਕੋਲ ਸਦਾ ਨਹੀਂ ਰਹਿਣੀ। ਸੁੱਖ ਸਹੂਲਤਾਂ ਦਰਖਤ ਦੀ ਛਾਂ ਵਰਗੀਆਂ ਨੇ, ਮਹਾਰਾਜ ਸਮਝਾਉਂਦੇ ਨੇ। ਉਹ ਬਿਨਸੇ ਉਹ ਮਨ ਪਛਤਾਵੇ। ਸਿੱਟਾ ਕੀ ਨਿਕਲੇਗਾ? ਉਹ ਛਾਂ ਨਾਸ ਹੋ ਜਾਂਦੀ ਹੈ ਤੇ ਉਹ ਮਨੁੱਖ ਮਨ ਵਿੱਚ ਪਛਤਾਉਂਦਾ ਹੈ। ਫਿਰ ਪਛਤਾਵੇ ਤੋਂ ਇਲਾਵਾ ਤਾਂ ਕੁਝ ਵੀ ਨਹੀਂ ਨਾ ਹੈ, ਕੁਝ ਵੀ ਨਹੀਂ ਹੈ ਪਛਤਾਵੇ ਤੋਂ ਇਲਾਵਾ। ਪਰ ਤੂੰ, ਮਹਾਰਾਜ ਕਹਿੰਦੇ, ਇਹ ਸੁੱਖ ਸਹੂਲਤਾਂ ਦੇ ਹੁੰਦਿਆਂ ਹੁੰਦਿਆਂ, ਸਰੀਰ ਦੇ ਤੰਦਰੁਸਤ ਰਹਿੰਦਿਆਂ ਰਹਿੰਦਿਆਂ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਜਾ। ਬਸ ਫਿਰ ਪ੍ਰਭੂ ਪਰਮਾਤਮਾ ਦਾ ਨਾਮ ਆ ਜਿਹੜਾ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਵਿੱਚ ਲੀਨ ਕਰ ਲਏਗਾ ਤੇ ਤੇਰਾ ਜਨਮ ਮਰਨ ਖਤਮ। ਇਹ ਜੀਵ ਆਤਮਾ ਫਿਰ ਜੂਨੀਆਂ ਵਿੱਚ ਨਹੀਂ ਆਏਗੀ। ਜੋ ਦੀਸੈ ਸੋ ਚਾਲਣਹਾਰ, ਲਪਟ ਰਹਿਓ ਤਹ ਅੰਧ ਅੰਧਾਰ। ਜੋ ਦੀਸੈ ਸੋ ਚਾਲਣਹਾਰ। ਮਹਾਰਾਜ ਸਮਝਾਉਂਦੇ ਨੇ, ਇਹ ਸਾਰਾ ਜਗਤ ਜੋ ਦਿਸ ਰਿਹਾ ਹੈ, ਨਾਸਵੰਤ ਹੈ। ਨਾਸਵੰਤ ਦਾ ਮਤਲਬ ਖਤਮ ਹੋਣ ਵਾਲੀਆਂ ਖੇਡਾਂ ਨੇ ਸਾਰੀਆਂ।
ਲਪਟ ਰਹਿਓ ਤਹ ਅੰਧ ਅੰਧਾਰ। ਇਸ ਜਗਤ ਨਾਲ ਇਹ ਮੰਨਿਆ ਤਾਂ ਇਸ ਜਗਤ ਨਾਲ ਇਹ ਅੰਨ੍ਹਿਆਂ ਦਾ ਅੰਨ੍ਹਾ ਜੀਵ ਜੱਫਾ ਪਾਈ ਬੈਠਾ ਹੈ। ਸੁੱਖ ਸਹੂਲਤਾਂ ਨੂੰ ਜੱਫੇ ਮਾਰੀ ਬੈਠਾ ਇਨਸਾਨ। ਤੇ ਮਹਾਰਾਜ ਕਹਿੰਦੇ ਨੇ ਤੇਥੋਂ ਬਿਨਸ ਜਾਣਾ ਭਾਈ। ਬਟਾਊ ਸਿਉ ਜੋ ਲਾਵੇ ਨੇਹ, ਤਾ ਕੋ ਹਾਥ ਨ ਆਵੇ ਕੇਹ। ਬਟਾਊ ਹੁੰਦਾ ਕੋਈ ਰਿਸ਼ਤੇਦਾਰ ਕਹਿ ਲਓ, ਜਾਂ ਕੋਈ ਪ੍ਰਾਹੁਣਾ ਆਇਆ, ਜਾਂ ਕੋਈ ਰਾਹਦਾਰ ਤੁਰਿਆ ਜਾਂਦਾ ਰੁਕ ਗਿਆ ਤੇਰੇ ਕੋਲੇ, ਕੋਈ ਜਾਣ ਪਛਾਣ, ਜਾਂ ਉਸ ਸਮੇਂ ਪਹਿਲਾਂ ਤੁਰ ਕੇ ਜਾਂਦੇ ਸੀ ਲੋਕ। ਮਸ਼ੀਨਰੀ ਯੁੱਗ ਨਹੀਂ ਸੀ, ਗੱਡੀਆਂ ਮੋਟਰਾਂ ਨਹੀਂ ਸੀ, ਸਾਈਕਲ ਤੱਕ ਵੀ ਨਹੀਂ ਸੀ। ਉਹ ਤਾਂ ਮੈਂ ਵੀ ਦੇਖਿਆ ਜੀ, 53 ਸਾਲ ਦੀ ਮੇਰੀ ਉਮਰ ਆ, ਮੈਂ ਵੀ ਦੇਖਿਆ ਵੀ ਸਾਈਕਲ ਕਿਸੇ ਟਾਵੇਂ ਕੋਲ ਸੀਗਾ ਕਿਸੇ ਕੋਲੇ। ਜੇ ਪਿੰਡ ਦਾ 200 ਘਰ ਆ ਤਾਂ ਉਹ ਇੱਕ ਦੋ ਘਰਾਂ ਕੋਲੇ ਸਾਈਕਲ ਹੁੰਦਾ ਸੀ, ਆਮ ਤੁਰ ਕੇ ਹੀ ਜਾਂਦੇ ਸੀ ਲੋਕ, ਮੈਂ ਦੇਖੇ ਆ ਇਹ। ਵਾਹਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਨੇ, ਜੇ ਆਪਾਂ ਉਹ ਤੁਰ ਕੇ ਜਾ ਰਿਹਾ ਬੰਦਾ ਕੋਈ ਠਹਿਰ ਗਿਆ, ਹਨੇਰਾ ਹੋ ਗਿਆ, ਜਾਂ ਜਿਵੇਂ ਅੱਜ ਕੱਲ੍ਹ ਲਾ ਲਓ ਵੀ ਆਪਾਂ ਲੰਬੇ ਸਫ਼ਰ ਤੇ ਜਾਣਾ, ਜਿਵੇਂ ਹੁਣ ਆਪਣੇ ਇੱਥੋਂ ਗੱਡੀ ਗਈ ਆ ਹਜੂਰ ਸਾਹਿਬ ਨੂੰ, ਉਹਨਾਂ ਨੇ ਠਹਿਰਾਓ ਕਰਦੇ ਜਾਣਾ ਗੁਰਦੁਆਰਾ ਸਾਹਿਬ, ਜਿੱਥੇ ਮਤਲਬ ਹਨੇਰਾ ਹੋਏਗਾ ਗੁਰਦੁਆਰਾ ਸਾਹਿਬ ਰਹਿਣਗੇ, ਉੱਥੋਂ ਫੇਰ ਅੱਗੇ ਚੱਲਣਗੇ। ਮਹਾਰਾਜ ਕਹਿੰਦੇ ਇਸ ਤਰ੍ਹਾਂ ਉਹ ਬਾਟ ਤੇ ਇੱਕ ਚੱਲ ਰਿਹਾ ਮਨੁੱਖ, ਬਾਟ ਤੇ ਜਾਂਦਾ ਜਾਂਦਾ ਕੋਈ ਠਹਿਰ ਗਿਆ ਕਿਸੇ ਦੇ ਘਰ ਵੀ ਮੈਂ ਭਾਈ ਰਾਤ ਕੱਟਣੀ ਆ ਤੇ ਦਿਨ ਚੜ੍ਹੇਗਾ ਤੇ ਸਵੇਰ ਨੂੰ ਮੈਂ ਆਪਦੇ ਚਾਲੇ ਪਾਊਂਗਾ ਜਿੱਥੇ ਮੈਂ ਜਾਣਾ, ਜਿਹੜੀ ਮੰਜ਼ਿਲ ਤੇ। ਜੇ ਕੋਈ ਉਸ ਬਟਾਊ ਦੇ ਨਾਲ, ਰਾਹਗੀਰ ਦੇ ਨਾਲ ਕੋਈ ਬਹੁਤਾ ਹੀ ਪਿਆਰ ਪਾ ਕੇ ਬਹਿ ਜੇ ਵੀ ਨਾ ਹੁਣ ਇਹ ਆ ਗਿਆ ਮੈਂ ਜਾਣ ਹੀ ਨਹੀਂ ਦੇਣਾ। ਮਹਾਰਾਜ ਕਹਿੰਦੇ ਬਟਾਊ ਸਿਉ ਜੋ ਲਾਵੇ ਨੇਹ, ਨੇਹ ਦਾ ਮਤਲਬ ਪਿਆਰ, ਬਟਾਊ ਦਾ ਮਤਲਬ ਰਸਤੇ ਤੇ ਜਾਂਦਾ ਜਾਂਦਾ ਤੇਰੇ ਕੋਲ ਰੁਕ ਗਿਆ ਦੋ ਘੜੀਆਂ ਕੋਈ, ਤਾ ਕੋ ਹਾਥ ਨ ਆਵੇ ਕੇਹ। ਮਹਾਰਾਜ ਕਹਿੰਦੇ ਜੋ ਵੀ ਮਨੁੱਖ ਕਿਸੇ ਰਾਹੀ ਨਾਲ ਪਿਆਰ ਪਾ ਲੈਂਦਾ ਹੈ ਤਾਂ ਅੰਤ ਨੂੰ ਉਸ ਦੇ ਹੱਥ ਪੱਲੇ ਕੁਝ ਨਹੀਂ ਪੈਂਦਾ। ਇਹੋ ਜਿਹਾ ਹੀ ਸਿਸਟਮ ਆ ਆਪਣਾ ਸੁੱਖ ਸਹੂਲਤਾਂ ਦਾ। ਇਹ ਮਨੁੱਖ ਜਿਹੜਾ ਜੀਵ ਆ, ਜੀਵ ਆਤਮਾ ਕਿਸੇ ਬਾਟ ਤੇ ਚੱਲ ਰਿਹਾ, ਇਹ ਕਿਸੇ ਬਾਟ ਤੇ ਚੱਲ ਰਿਹਾ, ਇਹਨੇ ਕਿਤੇ ਪਹੁੰਚਣਾ। ਇਹਨੂੰ ਜਾਂਦੇ ਜਾਂਦੇ ਨੂੰ ਕੁਛ ਠਹਿਰਾਓ ਮਿਲਿਆ ਰਾਹ ਦੇ ਵਿੱਚ। ਜਿਵੇਂ ਆਪਾਂ ਕਹਿ ਲਓ ਰਾਤ ਕੱਟਣੀ ਆ ਬਟਾਊ ਨੇ, ਰਾਹ ਜਾਂ ਰਾਹਗੀਰ ਨੇ ਕਿਸੇ ਜਾਂਦੇ ਜਾਂਦੇ ਨੇ ਕਿਸੇ ਘਰ ਰਾਤ ਕੱਟਣੀ ਆ। ਇਸ ਤਰ੍ਹਾਂ ਇੱਕ ਆਪਾਂ ਜ਼ਿੰਦਗੀ ਦੀ ਰਾਤ ਕੱਟ ਰਹੇ ਹਾਂ।
ਇਹ ਕਿਰਾਏ ਦੇ ਮਕਾਨ ਵਿੱਚ ਰਹਿ ਰਿਹਾ ਜੀਵ ਆਤਮਾ। ਆ ਸਰੀਰ ਆ ਜਿਹੜਾ, ਮਨੁੱਖਾ ਜੀਵਨ ਆ ਜਿਹੜਾ, ਚਾਹੇ ਸਰੀਰ ਕਰਕੇ ਬੀਬੀ ਆ ਚਾਹੇ ਭਾਈ ਆ, ਜਿਹੜਾ ਆ ਸਰੀਰ ਆ ਜੀਵ ਆਤਮਾ ਵਾਸਤੇ ਇੱਕ ਕਿਰਾਏ ਦਾ ਮਕਾਨ ਹੈ। ਇਹ ਇੱਕ ਰਾਤ ਕੱਟ ਰਿਹਾ ਤੇ ਰਾਤ ਕੱਟਣ ਦੇ ਵਾਸਤੇ ਇਹਨੂੰ ਸੁੱਖ ਸਹੂਲਤ ਮਿਲ ਗਈ, ਧੀਆਂ ਪੁੱਤਰ ਮਿਲ ਗਏ, ਦੋਹਤੇ ਪੋਤੇ ਮਿਲ ਗਏ, ਘਰ-ਬਾਰ ਸੁੱਖ ਸਹੂਲਤਾਂ ਮਿਲ ਗਈਆਂ ਵੀ ਤੈਨੂੰ ਤੇਰਾ ਸਮਾਂ ਨਿਕਲ ਜੇ। ਇਹ ਰਾਤ ਕਿਸੇ ਦੀ 26 ਸਾਲ ਆ, ਕਿਸੇ ਦੀ 100 ਸਾਲ ਆ, ਕਿਸੇ ਦੀ 50 ਸਾਲ ਆ, ਉਹ ਜੋ ਪਰਮਾਤਮਾ ਨੇ ਜਿੰਨੇ ਸਵਾਸ ਲਿਖੇ ਆ। ਇਹ ਇੱਕ ਜ਼ਿੰਦਗੀ ਦੀ ਰਾਤ ਕੱਟ ਰਿਹਾ ਮਨੁੱਖ ਤੇ ਰਾਹ ਤੇ ਕਿਸੇ ਤੇ ਤੁਰਿਆ ਜਾ ਰਿਹਾ, ਕਿਸੇ ਮੰਜ਼ਿਲ ਤੇ ਇਹਨੇ ਪਹੁੰਚਣਾ ਤੇ ਜਾਂਦੇ ਜਾਂਦੇ ਨੂੰ ਇਹਨੂੰ ਇੱਕ ਸਹੂਲਤ ਮਿਲੀ ਹੈ। ਤੇ ਜੇ ਹੁਣ ਇਸੇ ਸਹੂਲਤਾਂ ਨਾਲ ਹੀ ਜੱਫੇ ਮਾਰ ਲਵੇ ਇਨਸਾਨ, ਇਹ ਸਦਾ ਨਹੀਂ ਰਹਿਣਗੀਆਂ, ਇਹਨੂੰ ਛੱਡ ਕੇ ਜਾਣਾ ਭਾਈ। ਇਹ ਸੁੱਖ ਸਹੂਲਤਾਂ ਦਾ ਆਨੰਦ ਮਾਣਦਾ ਮਾਣਦਾ ਮਹਾਰਾਜ ਕਹਿੰਦੇ ਤੂੰ ਪ੍ਰਭੂ ਪਰਮਾਤਮਾ ਦਾ ਨਾਮ ਜਪ, ਉਹਦੀ ਬੰਦਗੀ ਕਰ, ਸਦਾ ਲਈ ਤੂੰ ਪ੍ਰਭੂ ਪਰਮਾਤਮਾ ਦੇ ਚਰਨਾਂ ਵਿੱਚ ਲੀਨ ਹੋ ਜੇ ਜੀਵ ਆਤਮਾ। ਜਨਮ ਮਰਨ ਦੇ ਗੇੜ ਵਿੱਚੋਂ ਮੁੱਕ ਜੇ। ਇਹਦਾ ਝਮੇਲਾ ਜੀਵ ਆਤਮਾ ਦਾ ਮੁੱਕ ਜਾਏਗਾ ਜੇ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਜਾਏਗੀ। ਮਹਾਰਾਜ ਅੱਗੇ ਕਹਿੰਦੇ ਨੇ, ਮਨ ਹਰ ਕੇ ਨਾਮ ਕੀ ਪ੍ਰੀਤ ਸੁਖਦਾਈ। ਆ ਗਈ ਨਾ ਗੱਲ ਜਿਹੜੀ ਆਪਾਂ ਹੁਣ ਕਰੀ ਆ, ਪੰਕਤੀ ਆ ਗਈ। ਮਹਾਰਾਜ ਕਹਿੰਦੇ ਹਰੀ ਪ੍ਰਭੂ ਪਰਮਾਤਮਾ ਦੇ ਨਾਲ ਜਿਹੜੀ ਪ੍ਰੀਤ ਪੈਣੀ ਆ ਨਾ, ਹਰੀ ਪ੍ਰਭੂ ਪਰਮਾਤਮਾ ਦੇ ਨਾਮ ਨਾਲ, ਇਹੀ ਸੁਖਦਾਈ ਹੈ, ਇਹੀ ਤੈਨੂੰ ਸੁੱਖ ਦੇਣ ਵਾਲੀ ਹੈ। ਬਾਕੀ ਤਾਂ ਦੇਖੋ ਕਿਵੇਂ ਕਿਤੇ ਕਿਵੇਂ ਕਿਤੇ ਕਿਵੇਂ, ਕੋਈ ਦੁੱਖ ਆ ਗਿਆ, ਕੋਈ ਸੁੱਖ ਆ ਗਿਆ, ਦੇਖਦੇ ਹੀ ਆਪਾਂ। ਹਜ਼ਾਰ ਵਾਰੀ ਦੁੱਖਾਂ 'ਚ ਜਾਂਦਾ ਮਨੁੱਖ ਇੱਕ ਦਿਨ 'ਚ, ਹਜ਼ਾਰਾਂ ਵਾਰੀ ਸੁੱਖ ਭੋਗਦਾ ਸੁਰਤ ਕਰਕੇ। ਮਹਾਰਾਜ ਕਹਿੰਦੇ ਮਨ ਹਰ ਕੇ ਨਾਮ ਕੀ ਪ੍ਰੀਤ ਸੁਖਦਾਈ, ਕਰ ਕਿਰਪਾ ਨਾਨਕ ਆਪ ਲਏ ਲਾਈ। ਹੇ ਮਨ, ਪ੍ਰਭੂ ਦੇ ਨਾਮ ਦਾ ਪਿਆਰ ਹੀ ਸੁੱਖ ਦੇਣ ਵਾਲਾ ਹੈ, ਪਰ ਹੇ ਨਾਨਕ, ਇਹ ਪਿਆਰ ਉਸ ਮਨੁੱਖ ਨੂੰ ਨਸੀਬ ਹੁੰਦਾ ਹੈ ਜਿਸ ਨੂੰ ਪ੍ਰਭੂ ਮਿਹਰ ਕਰਕੇ ਆਪ ਆਪਣੇ ਚਰਨਾਂ ਨਾਲ ਜੋੜਦਾ ਹੈ। ਜੇ ਕੋਈ ਪ੍ਰਭੂ ਪਰਮਾਤਮਾ ਦਾ ਨਾਮ ਜਪਦਾ, ਗੁਰੂ ਦੇ ਸਿਧਾਂਤ ਤੇ ਚੱਲਦਾ, ਗੁਰਬਾਣੀ ਪੜ੍ਹਦਾ ਸੁਣਦਾ, ਉਹ ਸਮਝ ਲਵੇ ਵੀ ਮੇਰੇ ਤੇ ਕਿਰਪਾ ਗੁਰੂ ਦੀ ਹੈ।
ਅਗਲੇ ਸ਼ਬਦ 'ਚ ਮਹਾਰਾਜ ਦੱਸਦੇ ਨੇ, ਮਿਥਿਆ ਤਨ ਧਨ ਕੁਟੰਬ ਸਬਾਇਆ, ਮਿਥਿਆ ਹਉਮੈ ਮਮਤਾ ਮਾਇਆ। ਜਦ ਇਹ ਸਰੀਰ, ਧਨ ਤੇ ਸਾਰਾ ਪਰਿਵਾਰ ਨਾਸਵੰਤ ਹੈ, ਜਦੋਂ ਇਹ ਸਰੀਰ ਵੀ ਨਾਸਵੰਤ ਹੋ ਜਾਣਾ, ਜਿਹੜਾ ਪ੍ਰਭੂ ਪਰਮਾਤਮਾ ਨੇ ਸਰੀਰ ਦਿੱਤਾ ਸਾਨੂੰ, ਇਹ ਵੀ ਜੀਵ ਆਤਮਾ ਦੇ ਨਾਲ ਨਹੀਂ ਜਾਂਦਾ। ਮਹਾਰਾਜ ਕਹਿੰਦੇ ਜਦ ਇਹ ਸਰੀਰ, ਧਨ ਤੇ ਸਾਰਾ ਪਰਿਵਾਰ ਨਾਸਵੰਤ ਹੈ, ਤਾਂ ਫਿਰ ਮਹਾਰਾਜ ਕਹਿੰਦੇ ਮਿਥਿਆ ਹਉਮੈ ਮਮਤਾ ਮਾਇਆ, ਤਾਂ ਮਾਇਆ ਦੀ ਮਾਲਕੀ ਤੇ ਹਉਮੈ ਭਾਵ ਧਨ ਤੇ ਪਰਿਵਾਰ ਦੇ ਕਾਰਨ ਵਡੱਪਣ, ਇਹਨਾਂ ਉੱਤੇ ਮਾਣ ਝੂਠਾ। ਇਹ ਮਾਣ ਝੂਠਾ ਹੈ, ਇਹ ਪਤਾ ਨਹੀਂ ਕਿਹੜੇ ਮੋੜ ਤੇ ਮੁੱਕ ਜਾਣਾ। ਜਦੋਂ ਅੱਖ ਬੰਦ ਹੋ ਗਈ, ਇਹ ਸਭ ਕੁਛ ਹੀ ਖਤਮ ਹੋ ਜਾਣਾ। ਜੀਂਦੇ ਜੀ ਤੈਨੂੰ ਸੁੱਖ ਸਹੂਲਤਾਂ ਦਾ ਆਨੰਦ ਮਿਲ ਲਿਆ ਤੇ ਆਨੰਦ ਤੂੰ ਮਾਣ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਕੇ। ਅੱਗੇ ਮਹਾਰਾਜ ਕਹਿੰਦੇ ਨੇ, ਮਿਥਿਆ ਰਾਜ ਜੋਬਨ ਧਨ ਮਾਲ, ਮਿਥਿਆ ਕਾਮ ਕ੍ਰੋਧ ਵਿਕਰਾਲ। ਰਾਜ, ਜਵਾਨੀ ਤੇ ਧਨ ਮਾਲ ਸਭ ਨਾਸਵੰਤ ਹਨ। ਇਸ ਵਾਸਤੇ ਇਹਨਾਂ ਦੇ ਕਾਰਨ ਕਾਮ ਦੀ ਲਹਿਰ ਤੇ ਭਿਆਨਕ ਕ੍ਰੋਧ, ਇਹ ਵੀ ਬੇਅਰਥ ਹਨ। ਹੁਣ ਦੇਖੋ, ਕਈ ਕ੍ਰੋਧੀ ਹੋ ਕੇ ਆਪਣੇ ਆਪ ਨੂੰ ਝਮੇਲੇ 'ਚ ਫਸਾ ਲੈਂਦੇ ਨੇ। ਆ ਮਾੜੀ ਮੋਟੀ ਲੜਾਈ ਕਰ ਲਈ, ਚੱਲ ਥਾਣੇ ਬੈਠ, ਚੱਲ ਕੇ ਹਵਾਲਾਤ 'ਚ ਕੇਸ ਚੱਲ ਪੈਂਦੇ ਨੇ। ਆਹ ਹੁਣ ਕਿਹੜੇ ਥਾਂ ਦੀ ਗੱਲ ਸੀ, ਆ ਥੋੜ੍ਹੇ ਜਿਹੇ ਦਿਨ ਹੀ ਹੋ ਗਏ, ਉਹ 18-20 ਕੁ ਸਾਲ ਦੀ ਲੜਕੀ ਸੀਗੀ, ਸਹੁਰੇ ਪਰਿਵਾਰ ਨੇ ਕੋਈ ਮਾਰਤੀ ਤੇ ਸਾਰਾ ਟੱਬਰ ਹੁਣ ਜੇਲ੍ਹ 'ਚ ਬੈਠਾ। ਇਹ ਹੰਕਾਰ, ਮਾਣ ਤੇ ਜਾਂ ਭਾਈ ਮਤਲਬ ਲੋਭ ਲਾਲਚ, ਇਹਦੀ ਖਾਤਰ ਤੂੰ ਕਰਦਾ ਇਨਸਾਨ, ਦੇਖ ਤੂੰ ਫਿਰ ਨਾਲੇ ਤਾਂ ਦੁੱਖ ਇੱਥੇ ਹੀ ਸਹਿਣਾ ਨਾ, ਤੇ ਅੱਗੇ ਪਰਮਾਤਮਾ ਦੀ ਦਰਗਾਹ 'ਚ ਵੀ ਨਹੀਂ ਪ੍ਰਵਾਨ ਹੋਣਾ। ਚੱਲ 84 ਦੇ ਗੇੜ ਵਿੱਚ। ਹੁਣ 84 ਦਾ ਗੇੜ ਮਹਾਰਾਜ ਦੱਸਦੇ ਨੇ, ਲੱਖ ਕਾਗਾਂ ਕਰੋੜ ਨਾਗਾਂ, ਸੱਪ ਦੀ ਜੂਨ ਕਰੋੜ ਵਰ੍ਹਾ। ਜੇ ਸੱਪ ਦੀ ਜੂਨ ਮਿਲ ਗਈ ਤਾਂ ਕਰੋੜ ਵਰ੍ਹਾ, ਕਾਂ ਦੀ ਜੂਨ ਮਿਲ ਗਈ ਤਾਂ ਲੱਖ ਵਰ੍ਹਾ। ਬਾਕੀ ਦੇਖ ਲਓ ਹੋਰ ਡੱਡੂ, ਕੱਛੂ, ਮੱਛੀ, ਕੀਟ ਪਤੰਗੇ। ਗੁਰਬਾਣੀ ਕਹਿੰਦੀ ਹੈ ਜੀ, ਮੈਂ ਨਹੀਂ ਕਹਿ ਰਿਹਾ। ਗੁਰਬਾਣੀ ਕਹਿੰਦੀ ਹੈ, ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ। ਕਈ ਜਨਮ ਕੀੜੇ ਪਤੰਗੇ ਤੇ ਕਈ ਜਨਮ ਹਾਥੀ, ਜਲ ਵਿੱਚ ਪਾਣੀ 'ਚ ਰਹਿਣ ਵਾਲੇ ਡੱਡੂ, ਕੱਛੂ, ਮੱਛੀਆਂ।
ਜੀਵ ਆਤਮਾ ਪ੍ਰਭੂ ਪਰਮਾਤਮਾ ਦੇ ਚਰਨਾਂ ਵਿੱਚ ਲੀਨ ਹੋ ਸਕਦੀ ਆ ਪ੍ਰਭੂ ਪਰਮਾਤਮਾ ਦਾ ਨਾਮ ਜਪ ਕੇ ਤੇ ਗੁਰੂ ਦੇ ਸਿਧਾਂਤ ਤੇ ਚੱਲ ਕੇ। ਕਿਸੇ ਵੀ ਕਰਮ ਕਾਂਡ ਨੇ ਜਾਂ ਕਿਸੇ ਵੀ ਗੁਰੂ ਤੋਂ ਇਲਾਵਾ ਕਿਸੇ ਵੀ ਮੰਨਤਾ ਮੰਨਤਾਵਾਂ ਨੇ, ਕਿਸੇ ਉਪਾਅ ਨੇ ਤੁਹਾਡਾ ਪਾਰ ਉਤਾਰਾ ਮਹਾਰਾਜ ਕਹਿੰਦੇ ਨਹੀਂ ਕਰਨਾ। ਇਹ ਪਹਿਲਾਂ ਪੰਕਤੀਆਂ ਪੜ੍ਹ ਕੇ ਆਏ ਹਾਂ ਆਪਾਂ। ਮਹਾਰਾਜ ਕਹਿੰਦੇ ਮਿੱਥਿਆ ਕਾਮ ਕ੍ਰੋਧ ਵਿਕਰਾਲ, ਮਿੱਥਿਆ ਰਥ ਹਸਤੀ ਅਸਬ ਬਸਤਰਾ। ਮਹਾਰਾਜ ਕਹਿੰਦੇ ਇਸ ਵਾਸਤੇ ਇਹਨਾਂ ਦੇ ਕਾਰਨ ਕਾਮ ਦੀ ਲਹਿਰ ਤੇ ਭਿਆਨਕ ਕ੍ਰੋਧ ਇਹ ਵੀ ਬੇਅਰਥ ਹਨ, ਤੇ ਰਥ, ਹਾਥੀ, ਘੋੜੇ ਤੇ ਸੁੰਦਰ ਕੱਪੜੇ ਸਦਾ ਕਾਇਮ ਰਹਿਣ ਵਾਲੇ ਨਹੀਂ ਹਨ। ਵੀ ਜੋ ਤੇਰੇ ਕੋਲੇ ਹੁਣ ਗੱਡੀਆਂ ਕਾਰਾਂ ਨੇ, ਪਹਿਲਾਂ ਹਾਥੀ ਘੋੜੇ ਹੁੰਦੇ ਸੀ। ਇਹ ਮਹਾਰਾਜ ਕਹਿੰਦੇ ਤੇਰੇ ਸੁੰਦਰ ਕੱਪੜੇ, ਤੇਰੇ ਰਥ, ਹਾਥੀ, ਘੋੜੇ ਸਦਾ ਰਹਿਣ ਵਾਲੇ ਨਹੀਂ ਹਨ ਤੇਰੇ ਕੋਲੇ। ਮਿੱਥਿਆ ਰੰਗ ਸੰਗ ਮਾਇਆ ਪੇਖ ਹਸਤਾ। ਮਹਾਰਾਜ ਕਹਿੰਦੇ ਇਸ ਸਾਰੀ ਮਾਇਆ ਨੂੰ ਪਿਆਰ ਨਾਲ ਵੇਖ ਕੇ ਜੀਵ ਹੱਸਦਾ ਹੈ, ਪਰ ਇਹ ਹਾਸਾ ਤੇ ਮਾਣ ਵੀ ਬੇਅਰਥ ਹੈ। ਠੀਕ ਆ, ਤੂੰ ਹੱਸ ਲਾ, ਖੇਡ ਲਾ, ਪਰ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਭਾਈ। ਪਰਮਾਤਮਾ ਦੇ ਨਾਮ ਨਾਲੋਂ ਟੁੱਟਿਆ ਹੋਇਆ ਇਨਸਾਨ ਉੱਧਰ ਹੀ ਖਚਤ ਹੋਇਆ ਤੇ ਇਹ ਪਤਾ ਹੀ ਨਹੀਂ ਲੱਗਣਾ ਕਦੇ ਜ਼ਿੰਦਗੀ ਪੂਰੀ ਹੋ ਗਈ। ਫਿਰ ਪਛਤਾਵੇ ਤੋਂ ਇਲਾਵਾ ਕੁਛ ਨਹੀਂ ਪੱਲੇ, ਵੀ ਜ਼ਿੰਦਗੀ ਕੌਡੀਆਂ ਦੇ ਭਾਅ ਗਵਾ ਲਈ। ਆ ਮੈਂ ਆਪਣੀ ਗੱਲ ਦੱਸਦਾ ਜੀ, ਕਈ ਵਾਰੀ ਦੱਸੀ ਆ ਮੈਂ, ਮਹਾਰਾਜ ਦੀ ਕਿਰਪਾ ਨਾਲ ਮੈਨੂੰ 70 ਦਾ ਮੇਰਾ ਜਨਮ ਆ ਤੇ ਮੈਂ 2006-7 ਦੇ ਵਿੱਚ ਨਾਮ ਬਾਣੀ ਨਾਲ ਜੁੜਿਆ ਗੁਰੂ ਦੀ ਕਿਰਪਾ ਸਦਕਾ। ਜਦੋਂ ਅੰਮ੍ਰਿਤ ਖੰਡੇ ਬਾਟੇ ਦਾ ਅੰਮ੍ਰਿਤ ਛਕ ਲਿਆ, ਨਾਮ ਬਾਣੀ ਨਾਲ ਜੁੜ ਗਏ, ਉਦੋਂ ਪਹਿਲਾਂ ਵਾਲੇ ਐਂ ਲੱਗਦਾ ਵੀ 35-37 ਸਾਲ ਬੇਕਾਰ ਹੀ ਚਲੇ ਗਏ। ਲੱਗਦਾ ਐਂ ਵੀ ਜੇ ਜੀਵਨ ਜੀ ਰਹੇ ਆ ਤਾਂ ਹੁਣ ਮਹਾਰਾਜ ਦੀ ਕਿਰਪਾ ਨਾਲ ਸਕੂਨ ਨਾਲ ਜੀਵਨ ਜੀ ਰਹੇ ਆ, ਨਾਮ ਬਾਣੀ ਨਾਲ ਜੁੜੇ ਆ ਜਦੋਂ ਦੇ। ਜਿੰਨਾ ਚਿਰ ਕਰਮ ਕਾਂਡ ਕਰਦੇ ਰਹੇ, ਜੰਡਾਂ ਨੂੰ ਤੇਲ ਪਾਉਂਦੇ ਰਹੇ, ਜਿੰਨਾ ਚਿਰ ਕਬਰਾਂ ਪੂਜਦੇ ਰਹੇ, ਰੋਟ ਬੋਕ ਚੜ੍ਹਾਉਂਦੇ ਰਹੇ, ਓਨਾ ਚਿਰ ਪਛਤਾਵੇ ਦੀ ਜ਼ਿੰਦਗੀ ਜੀ ਆ। ਹੁਣ ਉਹਨਾਂ ਚੀਜ਼ਾਂ ਦਾ ਪਛਤਾਵਾ ਹੁੰਦਾ ਵੀ ਐਵੇਂ ਜ਼ਿੰਦਗੀ ਦੇ ਜੀਵਨ ਦੇ ਗਵਾ ਲਏ 35-37 ਸਾਲ। ਪਰ ਚਲੋ ਜਦੋਂ ਸਤਿਗੁਰਾਂ ਨੇ ਕਿਰਪਾ ਕਰਨੀ ਆ, ਉਦੋਂ ਹੀ ਭਾਈ ਮਨੁੱਖ ਗੁਰੂ ਦੇ ਚਰਨੀਂ ਲੱਗਦਾ ਤੇ ਗੁਰੂ ਕਿਰਪਾ ਰੱਖੇ, ਸਦਾ ਪ੍ਰਭੂ ਪਰਮਾਤਮਾ ਆਪਦੇ ਚਰਨਾਂ ਨਾਲ ਜੋੜੀ ਰੱਖੇ। ਇਹ ਅਰਦਾਸ ਹੈ ਮੇਰੀ ਦਿਲੋਂ। ਕੋਈ ਵੀ ਜਿਹੜਾ ਵੀ ਜੀਵ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਵਿੱਚ ਆ ਕੇ ਨਮਸਕਾਰ ਕਰਦਾ, ਮੱਥਾ ਟੇਕਦਾ, ਮੈਂ ਅਰਦਾਸ ਕਰਦਾ ਉਹਦੇ ਲਈ ਵੀ ਸਤਿਗੁਰੂ ਕਿਰਪਾ ਕਰਕੇ ਇਹਨੂੰ ਵੀ ਵਹਿਮਾਂ ਭਰਮਾਂ ਕਰਮਾਂ ਕਾਂਡਾਂ ਤੋਂ ਬਚਾ ਕੇ ਆਪਦੇ ਚਰਨਾਂ ਨਾਲ ਲਾਓ। ਮਹਾਰਾਜ ਕਹਿੰਦੇ ਮਿੱਥਿਆ ਰੰਗ ਸੰਗ ਮਾਇਆ ਪੇਖ ਹਸਤਾ। ਮਹਾਰਾਜ ਕਹਿੰਦੇ ਇਹ ਬੇਅਰਥ ਨੇ।
ਜੋ ਮਾਇਆ ਨੂੰ ਪਿਆਰ ਨਾਲ ਵੇਖ ਕੇ ਜੀਵ ਹੱਸਦਾ ਹੈ, ਪਰ ਇਹ ਹਾਸਾ ਤੇ ਮਾਣ ਵੀ ਮਹਾਰਾਜ ਕਹਿੰਦੇ ਬੇਅਰਥ ਹੈ। ਮਿਥਿਆ ਧਰੋਹ ਮੋਹ ਅਭਿਮਾਨ। ਦਗਾ, ਮੋਹ ਤੇ ਹੰਕਾਰ, ਇਹ ਸਾਰੇ ਹੀ ਮਨ ਦੇ ਬੇਅਰਥ ਤਰੰਗ ਹਨ। ਮਿਥਿਆ ਆਪਸ ਊਪਰ ਕਰਤ ਗੁਮਾਨ। ਮਹਾਰਾਜ ਕਹਿੰਦੇ ਮਿੱਥੀ ਬੈਠਾ ਇਨਸਾਨ, ਆਪਣੇ ਉੱਤੇ ਮਾਣ ਕਰਨਾ ਵੀ ਝੂਠਾ ਨਾਸਾ ਹੈ, ਝੂਠਾ ਨਸ਼ਾ ਹੈ ਵਾਹਿਗੁਰੂ। ਆਪਣੇ ਉੱਤੇ ਮਾਣ ਕਰਨਾ ਵੀ ਝੂਠਾ ਨਸ਼ਾ। ਮਹਾਰਾਜ ਕਹਿੰਦੇ ਆਪਣੇ ਆਪ ਤੇ ਮਾਣ ਕਰਨਾ ਵੀ ਇੱਕ ਨਸ਼ਾ, ਨਸ਼ੇ ਵਿੱਚ ਧੁੱਤ ਆ ਇਨਸਾਨ। ਅਸਥਿਰ ਅਸਥਿਰ ਭਗਤ ਸਾਧ ਕੀ ਸ਼ਰਨ। ਮਹਾਰਾਜ ਕਹਿੰਦੇ ਸਦਾ ਕਾਇਮ ਰਹਿਣ ਵਾਲੀ ਪ੍ਰਭੂ ਦੀ ਭਗਤੀ ਹੀ ਹੈ ਜੋ ਗੁਰੂ ਦੀ ਸ਼ਰਨ ਪੈ ਕੇ ਕੀਤੀ ਜਾਏ। ਪ੍ਰਭੂ ਦੀ ਭਗਤੀ ਵੀ ਗੁਰੂ ਦੀ ਸ਼ਰਨ ਪੈ ਕੇ ਕਰਨੀ ਹੈ। ਗੁਰੂ ਤੋਂ ਬਿਨਾਂ ਭਗਤੀ ਵੀ ਨਹੀਂ ਹੋਣੀ ਜੀ। ਆ ਕਹਿ ਰਹੇ ਨੇ ਮਹਾਰਾਜ ਸਤਿਗੁਰੂ ਇੱਥੇ, ਅਸਥਿਰ ਅਸਥਿਰ ਭਗਤ ਸਾਧ ਕੀ ਸ਼ਰਨ। ਗੁਰੂ ਦੀ ਸ਼ਰਨ ਪੈ ਕੇ ਭਗਤੀ ਹੀ ਗੁਰੂ ਦੀ ਸ਼ਰਨ ਪੈ ਕੇ ਕੀਤੀ ਜਾਏ। ਫੇਰ ਮਹਾਰਾਜ ਕਹਿੰਦੇ ਨਾਨਕ ਜਪ ਜਪ ਜੀਵੇ ਹਰ ਕੇ ਚਰਨ। ਹੇ ਨਾਨਕ, ਪ੍ਰਭੂ ਦੇ ਚਰਨ ਹੀ ਸਦਾ ਜਪ ਕੇ ਮਨੁੱਖ ਅਸਲੀ ਜੀਵਨ ਜਿਉਂਦਾ ਹੈ। ਜਿਵੇਂ ਹੁਣ ਆਪਾਂ ਪਹਿਲਾਂ ਗੱਲ ਕਰੀ ਆ ਵੀ 35-37 ਸਾਲ ਮੇਰੇ ਕਰਮਾਂ ਕਾਂਡਾਂ ਵਿੱਚ ਹੀ ਲੰਘ ਗਏ ਤੇ ਹੁਣ ਮੇਰੇ ਮਨ ਨੂੰ ਸਕੂਨ ਹੈ ਵੀ ਗੁਰੂ ਦੇ ਚਰਨੀ ਲੱਗਿਆ, ਕਿਸੇ ਵੀ ਕਿਸਮ ਦਾ ਕੋਈ ਕਰਮ ਕਾਂਡ ਨਹੀਂ, ਕਿਤੇ ਵੀ ਜਾ ਕੇ ਗੁਰੂ ਤੋਂ ਇਲਾਵਾ ਕਿਤੇ ਅਰਦਾਸ ਬੇਨਤੀ ਨਹੀਂ ਤੇ ਗੁਰੂ ਤੋਂ ਇਲਾਵਾ ਕਿਸੇ ਦੇ ਗੁਣ ਨਹੀਂ ਗਾਉਣੇ। ਹਾਂ, ਸਮਝਣ ਵਾਸਤੇ ਆਪਦੀ ਦੱਸਣੀ ਪੈਂਦੀ ਆ ਬੈਕਗਰਾਉਂਡ ਵੀ ਮੈਂ ਆਹ ਪਹਿਲਾਂ ਕਰ ਰਿਹਾ ਸੀ।